ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬ ਨੋਟੀਫਿਕੇਸ਼ਨ ਇੰਡੀਆ ਤੇ। ਤੇ ਅੱਜ ਦੀ ਅਸੀਂ ਜਿਹੜੀ ਵੀਡੀਓ ਲੈ ਕੇ ਆਏ ਆ, ਇਹ ਹੈਗੀ ਜੀ Punjab Police Constable ਦੋ ਹਜ਼ਾਰ ਚੌਵੀ, ਠੀਕ ਹੈ ਜੀ। ਤੇ ਸਤਾਰਾਂ ਸੌ ਛਿਆਲੀ ਵਾਲੇ ਕੈਂਡੀਡੇਟ ਇਸ ਵੀਡੀਓ ਨੂੰ ਜਿਹੜਾ ਲਾਸਟ ਤੱਕ ਜ਼ਰੂਰ ਦੇਖ ਲੈਣ। ਤੇ ਕਾਫੀ ਬੱਚੇ ਜਿਹੜੇ ਫਿਰ ਦੁਬਾਰਾ ਤੋਂ, ਬਹੁਤ ਸਾਰੇ ਬੱਚਿਆਂ ਦੇ ਜਿਹੜੇ ਕਮੈਂਟ ਹਰੇਕ ਵੀਡੀਓ ਥੱਲੇ ਇਹੀ ਹੁੰਦਾ ਕਿ ਸਰ, ਸਾਡੇ ਇੰਨੇ ਨੰਬਰ ਆ, ਐਨੀ ਚਾਂਸ ਕਿ ਸਾਡਾ ਜਿਹੜਾ ਫਾਈਨਲ ਲਿਸਟ 'ਚ ਨਾਂ ਆ ਸਕਦਾ? ਸੋ ਉਸ ਟੌਪਿਕ ਤੇ ਜਿਹੜੀ ਅੱਜ ਅਸੀਂ ਵੀਡੀਓ ਲੈ ਕੇ ਆਏ ਆ। ਸੋ ਫਾਈਨਲ ਜਿਹੜੀ ਕੱਟ ਆਫ ਆ, ਉਹ ਕਿੰਨੇ ਜਿਹੜੇ ਆ ਨੰਬਰ ਹੋਰ ਵਧਣ ਵਾਲੀ ਆ, ਇਸ ਤੇ ਅੱਜ ਅਸੀਂ ਗੱਲ ਕਰਾਂਗੇ। ਸੋ ਸਾਰੇ ਕੈਂਡੀਡੇਟ ਇਸ ਵੀਡੀਓ ਨੂੰ ਜਿਹੜਾ ਲਾਸਟ ਤੱਕ ਜ਼ਰੂਰ ਵੇਖ ਲੈਣ। ਉਸ ਤੋਂ ਪਹਿਲਾਂ ਜਿਹੜੇ ਕੈਂਡੀਡੇਟ ਚੈਨਲ ਤੇ ਨਵੇਂ ਜੁੜੇ ਹਨ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ। ਪੰਜਾਬ ਪੁਲਿਸ ਦੀ ਹਰ ਅਪਡੇਟ ਲੈਣ ਦੇ ਲਈ, ਕਾਂਸਟੇਬਲ ਦੋ ਹਜ਼ਾਰ ਚੌਵੀ ਦੇ ਵਿੱਚ ਤਿਆਰੀ ਕਰਨ ਦੇ ਲਈ ਚੈਨਲ ਦੇ ਨਾਲ ਬਣੇ ਰਹੋ। ਇੱਥੇ ਜਿਹੜੀ ਤੁਹਾਨੂੰ ਫ੍ਰੀ ਆਫ ਕਾਸਟ ਤਿਆਰੀ ਕਰਵਾਈ ਜਾਂਦੀ ਹੈ, ਕਲਾਸਾਂ ਸਟਾਰਟ ਆ, ਤੁਸੀਂ ਜਿਹੜੀਆਂ ਜ਼ਰੂਰ ਕਲਾਸਾਂ ਲਗਾ ਸਕਦੇ ਹੋ। ਤੇ ਹੁਣ ਅਸੀਂ ਵੀਡੀਓ ਨੂੰ ਸਟਾਰਟ ਕਰਦੇ ਹਾਂ। ਤੇ ਸਾਡੇ ਟੈਲੀਗ੍ਰਾਮ ਚੈਨਲ ਨੂੰ ਵੀ ਜਿਹੜਾ ਜ਼ਰੂਰ ਜੁਆਇਨ ਕਰ ਲੈਣਾ, ਉਸ ਦਾ ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜਿਹੜਾ ਦਿੱਤਾ ਹੋਇਆ ਹੈ। ਸੋ ਹੁਣ ਜਿਹੜਾ ਕਾਫੀ ਬੱਚਿਆਂ ਦਾ ਜਿਹੜਾ ਇਹੀ ਮੈਸੇਜ ਹੁੰਦਾ ਕਿ ਸਰ, ਸਾਨੂੰ ਫਾਈਨਲ ਕੱਟ ਆਫ ਦੇ ਬਾਰੇ ਦੱਸੋ। ਸੋ ਅੱਜ ਮੈਂ ਦੂਜੀ ਤੀਜੀ ਇਹ ਵੀਡੀਓ ਫਾਈਨਲ ਕੱਟ ਆਫ ਤੇ ਲੱਗਾ ਵਧਾਉਣ, ਠੀਕ ਹੈ ਜੀ। ਤੇ ਆਜੋ ਤੁਹਾਨੂੰ ਮਾੜੀ ਜੀ ਪਹਿਲਾਂ ਇੱਕ ਦਿਖਾਲ ਦਈਏ ਡਾਕੂਮੈਂਟ ਵੈਰੀਫਿਕੇਸ਼ਨ ਦੀ ਜਿਹੜੀ ਕੱਟ ਆਫ ਆਈ ਸੀਗੀ, ਇਸ ਤੇ ਅਸੀਂ ਜਿਹੜੀ ਥੋੜੀ ਜੀ ਗੱਲਬਾਤ ਕਰਦੇ ਹਾਂ। ਹੁਣ ਦੇਖੋ, ਡਾਕੂਮੈਂਟ ਵੈਰੀਫਿਕੇਸ਼ਨਾਂ ਜਿਹੜੀਆਂ ਤੇਰਾਂ ਤਰੀਕ ਦੀਆਂ ਜਿਹੜੀਆਂ ਉਹ ਖਤਮ ਹੋ ਚੁੱਕੀਆਂ ਆ, ਠੀਕ ਹੈ ਜੀ। ਤੇ ਇਹ ਜਿਹੜੀਆਂ ਹੁਣ ਤੁਹਾਡੀ ਜਿਹੜੀ ਅਗਲੀ ਲਿਸਟ ਉਹ ਕਦੋਂ ਜਾਰੀ ਹੋਊਗੀ, ਉਹ ਵੀ ਤੁਹਾਨੂੰ ਮੈਂ ਇਸ ਵੀਡੀਓ ਦੇ ਲਾਸਟ ਦੇ ਵਿੱਚ ਜਿਹੜਾ ਜ਼ਰੂਰ ਤੁਹਾਨੂੰ ਦੱਸਾਂਗਾ, ਠੀਕ ਹੈ। ਪਹਿਲਾਂ ਅਸੀਂ ਕੱਟ ਆਫ ਤੇ ਗੱਲ ਕਰ ਲਈਏ ਕਿ ਕਿੰਨੇ ਕਿੰਨੇ ਨੰਬਰ ਜਿਹੜੀ ਹੈ ਕੱਟ ਆਫ ਹੋਰ ਜਿਹੜੀ ਵਧਣ ਵਾਲੀ ਹੈ। ਹੁਣ ਦੇਖੋ, ਪਹਿਲਾਂ ਅਸੀਂ B C category ਦੀ ਗੱਲ ਕਰਦੇ ਹਾਂ। ਇੱਥੇ ਫੀਮੇਲ ਦੀ ਜਿਹੜੀ ਕੱਟ ਆਫ ਦਿੱਤੀ ਹੋਈ ਹੈ ਡਾਕੂਮੈਂਟ ਵੈਰੀਫਿਕੇਸ਼ਨ ਦੇ ਲਈ ਅਠਵੰਜਾ, ਠੀਕ ਹੈ ਜੀ। ਉਸੇ ਤਰ੍ਹਾਂ ਅੱਗੇ ਬਹੱਤਰ ਆਈ ਹੈ ਜੀ ਮੇਲ ਕੈਂਡੀਡੇਟਾਂ ਦੀ, ਬੀਸੀਆਂ ਦੀ। ਹੁਣ ਇਹ ਦੇਖੋ ਕਿੰਨੀ ਅਪ ਜਿਹੜੀ ਹੋਊਗੀ, ਅਠਵੰਜਾ ਤੋਂ ਇਹ ਇੱਕ ਜਾਂ ਡੇਢ ਨੰਬਰ ਜਾਊਗੀ, ਤੁਸੀਂ ਉਨਾਹਠ ਲੈ ਕੇ ਚੱਲੋ, ਠੀਕ ਹੈ ਜੀ। ਵੱਧ ਤੋਂ ਵੱਧ ਜੇਕਰ ਜਾਂਦੀ ਹੈ ਤਾਂ ਸੱਠ ਨੰਬਰ ਤੇ ਜਾ ਸਕਦੀ ਹੈ, ਇਸ ਤੋਂ ਉੱਪਰ ਜਾਣ ਦੇ ਕੋਈ ਚਾਂਸ ਹੈ ਨਹੀਂ ਗੇ ਬੀਸੀ ਫੀਮੇਲ ਕੈਂਡੀਡੇਟਾਂ ਦੇ, ਠੀਕ ਹੈ ਜੀ। ਹੁਣ ਗੱਲ ਕਰਦੇ ਹਾਂ ਜੀ ਮੇਲ ਕੈਂਡੀਡੇਟਾਂ ਦੀ। ਮੇਲ ਕੈਂਡੀਡੇਟਾਂ ਦੀ ਬਹੱਤਰ ਬਹੱਤਰ ਗਈ ਹੈ ਪਹਿਲਾਂ, ਠੀਕ ਹੈ ਜੀ। ਤੇ ਫਿਰ ਇਹਨਾਂ ਦੀ ਜਾਣ ਦੇ ਜਿਹੜੇ ਚੁਹੱਤਰ ਚੁਹੱਤਰ ਕ ਜਾਣ ਦੇ ਫੁੱਲ ਚਾਂਸ ਆ, ਠੀਕ ਹੈ ਜੀ। ਇਸ ਤੋਂ ਵੱਧ ਜਿਹੜੀ ਉੱਪਰ ਮੈਰਿਟ ਜਿਹੜੀ ਆ ਨਹੀਂ ਜਾਵੇਗੀ। ਹੁਣ ਅਸੀਂ ਬਾਕੀ ਅਗਲੀ ਕੈਟਾਗਰੀ ਦੀ ਗੱਲ ਕਰਦੇ ਹਾਂ, ਜਨਰਲ ਕੈਟਾਗਰੀ ਦੀ ਗੱਲ ਕਰਦੇ ਹਾਂ, ਠੀਕ ਹੈ ਜੀ। ਆਹ ਦੇਖੋ, general category female cut off ਇਹਨਾਂ ਦੀ ਗਈ ਹੈ ਜੀ ਚੌਂਹਠ ਤੋਂ, ਚੌਂਹਠ ਤੋਂ ਗਈ ਹੈ ਜੀ ਫੀਮੇਲ ਦੀ ਤੇ ਮੇਲ ਕੈਂਡੀਡੇਟਾਂ ਦੀ ਗਈ ਆ ਪਝੱਤਰ ਤੋਂ, ਕਿਉਂਕਿ ਜਨਰਲ ਕੈਟਾਗਰੀ ਦੀ ਜਿਹੜੀ ਵੈਕੈਂਸੀ ਵੀ ਇਹ ਸਾਢੇ ਕੁ ਸੱਤ ਸੌ ਦੇ ਕਰੀਬ ਆ, ਠੀਕ ਹੈ ਜੀ। ਤੇ ਇਹਨਾਂ ਦੀ ਜਿਹੜੀ ਮੈਰਿਟ ਹਰ ਵਾਰ ਜਿਹੜੀ ਥੋੜ੍ਹੀ ਅੱਪ ਹੀ ਜਾਂਦੀ ਹੈ, ਠੀਕ ਹੈ ਜੀ। ਤੇ ਛਿਆਹਠ ਤੱਕ ਤਾਂ ਜਿਹੜੀ ਕੁੜੀਆਂ ਦੀ ਜਾਊਗੀ, ਬਾਕੀ ਸਤੱਤਰ ਤੋਂ ਉੱਪਰ ਵਾਲੇ ਕੈਂਡੀਡੇਟ ਜਿੰਨੇ ਵੀ ਹੋਣਗੇ, ਠੀਕ ਹੈ ਜੀ, ਉਹ ਸਾਰੇ ਜਿਹੜੇ ਆ ਲਿਸਟ 'ਚ ਨਾਮ ਉਹਨਾਂ ਦਾ ਆਊਗਾ, ਠੀਕ ਹੈ ਜੀ। ਸਤੱਤਰ ਤੋਂ ਉੱਪਰ ਵਾਲੇ ਕੈਂਡੀਡੇਟ ਜਿਹੜੇ ਬਿਲਕੁਲ ਸੇਫ ਹਨ, ਠੀਕ ਹੈ ਜੀ। ਤੇ ਬਾਕੀ ਇਹ ਮਹਿਕਮੇ ਦੀ ਮਰਜ਼ੀ ਆ, ਜਿਵੇਂ ਇੱਥੇ ਪਝੱਤਰ ਤੋਂ ਗਈ ਆ, ਛਿਹੱਤਰ ਤੋਂ ਵੀ ਰੱਖ ਸਕਦੇ ਆ, ਠੀਕ ਹੈ ਜੀ, ਇੱਕ ਨੰਬਰ ਵਧਾ ਕੇ। ਸੋ ਹੁਣ ਜਿਹੜੀ ਜ਼ਿਆਦਾ ਕੱਟ ਆਫ ਜਿਹੜੀ ਨਹੀਂ ਵਧੂਗੀ, ਐਵੇਂ ਇੱਕ ਇੱਕ ਡੇਢ ਡੇਢ ਨੰਬਰ ਇੰਨੀ ਕੁ ਜਿਹੜੀ ਵਧਣੀ ਆ। ਤੇ ਬਾਕੀ ਅੱਗੇ ਗੱਲ ਕਰ ਲੈਂਦੇ ਆ ਜੀ ਐਸਸੀ ਕੈਟਾਗਰੀ ਦੀ। ਐਸਸੀ ਬਾਲਮੀਕੀ ਮਜ਼੍ਹਬੀ ਸਿੱਖ ਜਿਹੜੇ ਹੈਗੇ ਆ, ਉਹਨਾਂ ਦੀ ਫੀਮੇਲ ਕੈਂਡੀਡੇਟਾਂ ਦੀ ਜਿਹੜੀ ਗਈ ਹੈ ਛਪੰਜਾ ਗਈ ਆ ਤੇ ਮੇਲ ਕੈਂਡੀਡੇਟਾਂ ਦੀ ਜਿਹੜੀ ਉਹ ਪੈਂਹਠ ਗਈ ਆ, ਠੀਕ ਹੈ ਜੀ। ਇਹਨਾਂ ਦੀ ਤਾਂ ਕਿਉਂਕਿ ਐਸਸੀਆਂ ਨੂੰ ਛੂਟ ਹੁੰਦੀ, ਤੁਹਾਨੂੰ ਪਤਾ, ਇਹਨਾਂ ਦੀ ਸਤਵੰਜਾ ਹੀ ਜਾ ਸਕਦੀ ਆ, ਓਕੇ ਜੀ। ਤੇ ਪੈਂਹਠ ਤੋਂ ਇਹਨਾਂ ਦੀ ਛਿਆਹਠ ਜਾਂ ਵੱਧ ਤੋਂ ਵੱਧ ਛਿਆਹਠ ਤੋਂ ਸਤਾਹਠ ਹੋ ਸਕਦੀ ਆ, ਇਸ ਤੋਂ ਉੱਪਰ ਨਹੀਂ ਜਾਵੇਗੀ। ਉਸੇ ਤਰ੍ਹਾਂ ਜਿਹੜੇ ਐਸਸੀ ਕਾਸਟ ਰਮਦਾਸੀਆ ਆ, ਠੀਕ ਹੈ, ਐਂਡ ਅਦਰ ਪੰਜਾਬ, ਇਹਨਾਂ ਦੀ ਫੀਮੇਲ ਦੀ ਗਈ ਹੈ ਜੀ ਅਠਵੰਜਾ ਤੇ ਮੇਲ ਕੈਂਡੀਡੇਟਾਂ ਦੀ ਇੱਥੇ ਗਈ ਇਹਨਾਂ ਦੀ ਇਕਹੱਤਰ, ਠੀਕ ਹੈ ਜੀ। ਇਕਹੱਤਰ ਗਈ ਹੈ ਮੇਲ ਕੈਂਡੀਡੇਟਾਂ ਦੀ ਤੇ ਫੀਮੇਲ ਦੀ ਇਹਨਾਂ ਦੀ ਵੀ ਉਣਾਹਠ ਤੇ ਜਾ ਜਾਊਗੀ, ਠੀਕ ਹੈ ਜੀ। ਉਸੇ ਤਰ੍ਹਾਂ ਇਹ ਵੀ ਬਹੱਤਰ ਤਿਹੱਤਰ ਤੇ ਕੰਮ ਪਹੁੰਚ ਜਾਊਗਾ ਮੇਲ ਕੈਂਡੀਡੇਟਾਂ ਦਾ, ਠੀਕ ਹੈ ਜੀ, ਜਾਂ ਬਹੱਤਰ ਤੱਕ ਹੀ ਰਹੂਗਾ। ਬਾਕੀ ਅੱਗੇ ਅਸੀਂ ਹੋਰ ਜਿਹੜੀ ਕੈਟਾਗਰੀ ਰਹਿ ਗਈ ਆ ਐਕਸ ਸਰਵਿਸਮੈਨ। ਬਹੁਤ ਸਾਰੇ ਕਮੈਂਟ ਕਰਦੇ ਆ ਕਿ ਸਰ ਤੁਸੀਂ ਸਾਡੀ ਨਹੀਂ ਦੱਸਦੇ, ਇਸ ਵੀਡੀਓ ਦੇ ਵਿੱਚ ਤੁਹਾਨੂੰ ਵੀ ਲੱਗੇ ਆ ਦੱਸਣ ਜੀ। ਆ ਜਾਓ ਹੁਣ ਦੇਖ ਲਓ। ਪਹਿਲਾਂ ਗੱਲ ਕਰਦੇ ਆ ਜੀ ਐਕਸ ਸਰਵਿਸਮੈਨ ਜਿਹੜੇ ਜਨਰਲ ਹੈਗੇ ਆ, ਇਹਨਾਂ ਦੀ ਫੀਮੇਲ ਦੀ ਵੈਕੈਂਸੀ ਹੈ ਨਹੀਂ ਗੀ, ਸਤਵੰਜਾ ਗਈ ਹੈ ਜੀ ਮੇਲ ਕੈਂਡੀਡੇਟਾਂ ਦੀ, ਇਹਨਾਂ ਦੀ ਜਿਹੜੀ ਆ ਉਣਾਹਠ ਤੇ ਤੱਕ ਪਹੁੰਚ ਜਾਊਗੀ, ਠੀਕ ਹੈ ਜੀ, ਕਿਉਂਕਿ ਜਨਰਲ ਕੈਟਾਗਰੀ ਦੀ ਥੋੜ੍ਹੀ ਅੱਪ ਜਾਂਦੀ ਹੈ, ਦੋ ਤੋਂ ਤਿੰਨ ਨੰਬਰ ਵੱਧ ਸਕਦੇ ਆ। ਉਸੇ ਤਰ੍ਹਾਂ ਜਿਹੜੇ ex serviceman B C category ਹੈ, ਇਹਨਾਂ ਦੀ ਫੀਮੇਲ ਦੀ ਵੈਕੈਂਸੀ ਹੈ ਨਹੀਂ ਗੀ, ਪਚਵੰਜਾ ਗਈ ਆ, ਇਹ ਵੀ ਜਿਹੜੇ ਸਤਵੰਜਾ ਤੱਕ ਪਹੁੰਚਣਗੇ, ਓਕੇ ਜੀ। ਫਿਰ ਆ ਗਏ ਐਕਸ ਸਰਵਿਸਮੈਨ ਜਿਹੜੇ ਐਸਸੀ ਕੈਟਾਗਰੀ ਦੇ, ਇਹਨਾਂ ਦੀ ਵੀ ਫੀਮੇਲ ਦੀ ਵੈਕੈਂਸੀ ਹੈ ਨਹੀਂ ਗੀ, ਪਚਵੰਜਾ ਗਈ ਆ, ਇਹਨਾਂ ਦੀ ਭਾਵੇਂ ਛਪੰਜਾ ਹੀ ਜਾਊਗੀ, ਠੀਕ ਹੈ ਜੀ, ਕਿਉਂਕਿ ਐਸਸੀਆਂ ਨੂੰ ਛੂਟ ਹੁੰਦੀ ਹੈ, ਠੀਕ ਹੈ ਜੀ। ਤੇ ਇਹ ਜਿਹੜੀ ਤੁਹਾਡੀ ਜਿਹੜੀ ਫਾਈਨਲ ਜਿਹੜੀ ਕੱਟ ਆਫ ਵਧਣ ਵਾਲੀ ਆ, ਇੱਕ ਇੱਕ ਦੋ ਦੋ ਨੰਬਰ, ਠੀਕ ਹੈ, ਵੱਧ ਤੋਂ ਵੱਧ ਤਿੰਨ ਨੰਬਰ ਵੱਧ ਸਕਦੀ ਆ। ਤਿੰਨ ਨੰਬਰ ਵਧਣ ਦੇ ਵੀ ਵੈਸੇ ਚਾਂਸ ਨਹੀਂ, ਇੱਕ ਦੋ ਨੰਬਰ ਹੀ ਵਧੂਗੀ, ਠੀਕ ਹੈ ਜੀ। ਤੇ ਬਾਕੀ ਇਹ ਹੁਣ ਮੇਨ ਗੱਲ ਹੈ ਜੀ, ਕਦੋਂ ਤੱਕ ਜਿਹੜੀਆਂ ਇਸ ਦੀਆਂ ਲਿਸਟਾਂ ਉਹ ਆਊਟ ਹੋਣਗੀਆਂ। ਬਹੁਤ ਸਾਰੇ ਬੱਚੇ ਜਿਹੜੇ ਕਮੈਂਟ ਬਾਕਸ ਵਿੱਚ ਇਹੀ ਲਿਖਦੇ ਆ। ਹੁਣ ਦੇਖੋ, ਤੁਹਾਡਾ ਕੰਮ ਕੀ ਸੀਗਾ? ਐਗਜ਼ਾਮ ਪਾਸ ਕਰਨਾ, ਠੀਕ ਹੈ ਜੀ। ਫਿਰ ਫਿਜ਼ੀਕਲ ਪਾਸ ਕਰਨਾ, ਡਾਕੂਮੈਂਟ ਵੈਰੀਫਿਕੇਸ਼ਨ ਕਰਨੀ, ਠੀਕ ਹੈ ਜੀ। ਤੁਸੀਂ ਆਪਣਾ ਕੰਮ ਕਰਤਾ ਆ, ਬਾਕੀ ਹੁਣ ਪੰਜਾਬ ਪੁਲਿਸ ਨੂੰ ਵੀ ਆਪਣਾ ਕੰਮ ਕਰਨ ਦੇਵੋ। ਹੁਣ ਦੇਖੋ, ਜਿਵੇਂ ਅਸੀਂ ਪੇਪਰ ਦਿੰਦੇ ਹਾਂ, ਪੇਪਰ ਚੈੱਕ ਹੋਣ ਨੂੰ ਟਾਈਮ ਤਾਂ ਲੱਗਦਾ ਹੀ ਆ, ਉਸੇ ਤਰ੍ਹਾਂ ਇਹਨਾਂ ਦਾ ਪ੍ਰੋਸੈਸ ਜਿਹੜਾ ਚੱਲ ਰਿਹਾ ਆ। ਅਤੇ ਇਸੇ ਤਰ੍ਹਾਂ ਹੀ ਜਦੋਂ ਉਹਨਾਂ ਦਾ ਪ੍ਰੋਸੈਸ ਜਿਹੜਾ ਖਤਮ ਹੋ ਗਿਆ ਤਾਂ ਅਗਲਿਆਂ ਨੇ ਕਿਹੜਾ ਰਿਜ਼ਲਟ ਨੂੰ ਬੰਨ੍ਹ ਕੇ ਰੱਖਣਾ, ਉਹ ਤਾਂ ਪਾ ਹੀ ਦੇਣਾ ਆ, ਠੀਕ ਹੈ ਜੀ। ਮਿੰਟ 'ਚ ਹੀ ਬੱਲੇ ਬੱਲੇ ਹੋ ਜਾਣੀ ਆ, ਆ ਗਿਆ ਰਿਜ਼ਲਟ, ਆ ਗਿਆ ਰਿਜ਼ਲਟ, ਠੀਕ ਹੈ ਕਿ ਨਹੀਂ? ਅਤੇ ਬਾਕੀ ਜਿਹੜਾ ਇੱਕ ਮੰਥ ਤਾਂ ਲੱਗੂਗਾ ਹੀ ਲੱਗੂਗਾ, ਠੀਕ ਹੈ ਜੀ, ਕਿਉਂਕਿ ਫਿਰ ਬਾਅਦ ਦੇ ਵਿੱਚ ਜਿਹੜੀ ਆ ਅਠਾਰਾਂ ਸੌ ਕਾਂਸਟੇਬਲ ਦੀ ਵੈਕੈਂਸੀ ਜਿਹੜੀ ਅੱਗੇ ਹੋਰ ਜਿਹੜੀ ਅਨਾਊਂਸ ਹੋਈ ਹੋਊਗਾ, ਉਹ ਵੀ ਜਿਹੜੀ ਆਉਣੀ ਆ, ਠੀਕ ਹੈ ਜੀ। ਜਿਵੇਂ ਕਿਹਾ ਕਿ ਹਰੇਕ ਸਾਲ ਜਿਹੜੀ ਆ ਅਠਾਰਾਂ ਸੌ ਤੋਂ ਵੱਧ ਜਿਹੜੀ ਵੈਕੈਂਸੀ ਕਾਂਸਟੇਬਲ ਦੀ ਕੱਢੀ ਜਾਵੇਗੀ। ਓਕੇ ਜੀ, ਅਤੇ ਇਹ ਤੁਹਾਨੂੰ ਵੀਡੀਓ ਦੇ ਵਿੱਚ ਤੁਹਾਨੂੰ ਦੱਸਣਾ ਸੀਗਾ। ਅਤੇ ਬਾਕੀ ਪੰਜਾਬ ਪੁਲਿਸ ਦੀ ਹਰ ਤਰ੍ਹਾਂ ਦੀ ਅਪਡੇਟ ਲੈਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕਾਂਸਟੇਬਲ ਦੀ ਵੀਹ ਸੌ ਚੌਵੀ 'ਚ ਫ੍ਰੀ ਆਫ ਕਾਸਟ ਤਿਆਰੀ ਕਰਵਾਈ ਜਾਵੇਗੀ, ਕਲਾਸਾਂ ਸਟਾਰਟ ਆ, ਜ਼ਰੂਰ ਜਿਹੜੀਆਂ ਲਗਾਓ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਅਤੇ ਸਾਡੇ ਟੈਲੀਗ੍ਰਾਮ ਚੈਨਲ ਨੂੰ ਵੀ ਜ਼ਰੂਰ ਜੁਆਇਨ ਕਰਨਾ, ਉਸ ਦਾ ਜਿਹੜਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜਿਹੜਾ ਮਿਲ ਜਾਵੇਗਾ। ਬਾਕੀ ਜਦੋਂ ਕੋਈ ਅਗਲੀ ਅਪਡੇਟ ਲੈ ਕੇ ਅਪਡੇਟ ਆਉਂਦੀ ਹੈ ਤਾਂ ਅਸੀਂ ਤੁਹਾਨੂੰ ਲੈ ਕੇ ਮਿਲਦੇ ਹਾਂ। ਬਾਕੀ ਤਦ ਤੱਕ ਲਈ ਧੰਨਵਾਦ।